ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਇੱਕ ਥੋੜ੍ਹੇ ਦਿਨਾਂ ਪਹਿਲਾਂ ਇੱਕ ਸ਼ਾਨਦਾਰ ਨੌਜਵਾਨ ਦੀ ਬੇਵਕਤੀ ਮੌਤ ਨੇ ਸਾਰਿਆਂ ਨੂੰ ਬਹੁਤ ਦੁੱਖ ਪਹੁੰਚਾਇਆ। Rajveer javanda, ਉਸ ਦਾ ਹੱਸਦਾ ਚਿਹਰਾ ਦੇਖ ਕੇ ਸਾਡਾ ਹੁਣ ਕਲੇਜੇ ਨੂੰ ਬਹੁਤ ਧੂਹ ਪੈਂਦੀ ਆ, ਕਿਉਂਕਿ ਉਸ ਦੀ ਮੌਤ ਦੇ ਜ਼ਿੰਮੇਵਾਰ ਆਪਾਂ ਅਵਾਰਾ ਪਸ਼ੂਆਂ ਨੂੰ ਮੰਨਦੇ ਹਾਂ। ਪਰ ਕੀ ਤੁਹਾਡਾ ਸਾਰਾ ਗੁੱਸਾ ਪਸ਼ੂਆਂ 'ਤੇ ਕੱਢਣਾ ਜਾਇਜ਼ ਹੈ? ਅਵਾਰਾ ਪਸ਼ੂ ਇਹ ਕਹਿ ਕੇ ਅਸੀਂ ਆਪਣੇ ਮਨ ਦੀ ਭੜਾਸ ਕੱਢ ਲੈਂਦੇ ਹਾਂ, ਪਰ ਅਸੀਂ ਸੋਚ ਕੇ ਵੇਖੀਏ ਤਾਂ ਇਹਨਾਂ ਨੂੰ ਅਵਾਰਾ ਕਿਸ ਨੇ ਬਣਾਇਆ? ਅਸੀਂ ਇਨਸਾਨਾਂ ਨੇ ਬਣਾਇਆ। ਸਾਨੂੰ ਬਹੁਤ ਗੁੱਸਾ ਆਉਂਦਾ ਜਦੋਂ ਸਾਡੀਆਂ ਸੜਕਾਂ 'ਤੇ, ਸਾਡੀਆਂ ਫਸਲਾਂ ਵਿੱਚ ਆਣ ਵੜਦੇ ਆ। ਪਰ ਇਹ ਵੀ ਨਾ ਭੁੱਲੋ ਕਿ ਅਸੀਂ ਸੜਕਾਂ ਕੱਢਿਆ ਵੀ ਉਹਨਾਂ ਦੇ ਘਰਾਂ ਵਿੱਚ ਹੀ ਆ। ਅਸੀਂ ਸੜਕਾਂ ਕੱਟ-ਕੱਟ ਕੇ ਜੰਗਲ ਬੇਲੇ ਸਾਰੇ ਮੁਕਾ ਛੱਡੇ। ਉਹ ਜਾਣਗੇ ਕਿੱਥੇ? ਸੜਕਾਂ 'ਤੇ, ਤੁਹਾਡੀਆਂ ਸੜਕਾਂ 'ਤੇ ਨਹੀਂ, ਫਿਰ ਕੀ ਕਰਨ ਆਉਣਗੇ ਤੁਹਾਡੀਆਂ ਸੜਕਾਂ 'ਤੇ? ਤੁਹਾਡੀਆਂ ਫਸਲਾਂ ਕਿਉਂ ਖਰਾਬ ਕਰਨਗੇ? ਇਹ ਕਿੰਨਾ ਪਖੰਡ ਹੈ ਕਿ ਅਸੀਂ ਉਹਨਾਂ ਪਸ਼ੂਆਂ ਨੂੰ ਪਾਲਦੇ ਹਾਂ ਜਿਹੜੇ ਸਾਡੇ ਕੰਮ ਦੇ ਹੁੰਦੇ ਆ। ਜੋ ਸਾਡੇ ਕੰਮ ਦੇ ਨਹੀਂ, ਉਹ ਸਾਡੇ ਲਈ ਅਵਾਰਾ ਬਣ ਜਾਂਦੇ ਆ। ਅਸੀਂ ਉਹਨਾਂ ਨੂੰ ਸੜਕਾਂ 'ਤੇ ਛੱਡ ਦਿੰਦੇ ਹਾਂ ਜਦੋਂ ਇਹ ਫੰਡਰ ਹੋ ਜਾਂਦੀਆਂ। ਇਹ ਧਰਤੀ ਪਸ਼ੂਆਂ ਦਾ ਵੀ ਉਨਾ ਹੀ ਹੱਕ ਆ ਧਰਤੀ 'ਤੇ ਜਿੰਨਾ ਮਨੁੱਖਾਂ ਦਾ। ਸਗੋਂ ਸਾਤੋਂ ਪਹਿਲਾਂ ਦੇ ਇੱਥੋਂ ਦੇ ਵਸਨੀਕ ਆ, ਕਰੋੜਾਂ ਸਾਲਾਂ ਤੋਂ ਇੱਥੇ ਰਹਿ ਰਹੇ ਆ। ਸਾਡੀ ਉਮਰ ਤਾਂ ਮਸਾਂ 1.5-2 ਲੱਖ ਦੇ ਲਗਭਗ ਆ, ਪਰ ਅਸੀਂ ਚਾਹੁੰਦੇ ਹਾਂ ਕਿ ਉਹ ਇੱਥੋਂ ਚਲੇ ਜਾਣ। ਮਨੁੱਖ ਇਸ ਸਮੇਂ ਕੁਦਰਤ ਦੀ ਬਹੁਤ ਹੀ ਕਮੀਨੀ ਔਲਾਦ ਬਣ ਚੁੱਕਾ ਹੈ। 1.5 ਅਰਬ ਲੋਕਾਂ ਦਾ ਭਾਰ ਝੱਲਣ ਵਾਲੀ ਸਾਡੀ ਧਰਤੀ ਹੁਣ ਅਰਬਾਂ ਅਰਬਾਂ ਇਨਸਾਨਾਂ ਦਾ ਭਾਰ ਢੋ ਰਹੀ ਆ, ਜੋ ਲਗਾਤਾਰ ਦਿਨੋਂ ਦਿਨ ਵੱਧ ਰਹੇ ਆ। ਸਾਨੂੰ ਵੱਡੇ ਘਰ, ਹੋਟਲ, ਫੈਕਟਰੀਆਂ, ਜਹਾਜ਼ਾਂ ਦੇ ਅੱਡੇ ਬਣਾਉਣ ਲਈ ਸਿਰਫ ਇਲਾਕਾ ਚਾਹੀਦਾ। ਉਹ ਇਲਾਕਾ ਅਸੀਂ ਜਾਨਵਰਾਂ ਨੂੰ ਮਾਰ ਕੇ, ਜੰਗਲ ਕੱਟ ਕੇ ਵੀ ਬਣਾ ਸਕਦੇ ਹਾਂ। ਬਹੁਤ ਸੋਚਣ ਦੀ ਲੋੜ ਹੈ, ਬਹੁਤ ਸਮਝਣ ਦੀ ਲੋੜ ਹੈ। ਇਸ ਵਿਸ਼ੇ 'ਤੇ ਬਹੁਤ ਸੋਚਣਾ ਪੈਣਾ ਆ। ਇਸ ਲਈ ਹਰ ਇਨਸਾਨ ਦੂਜੇ ਲਈ ਇੱਕ ਸਬਕ ਬਣ ਜਾਵੇ ਕਿ ਅਸੀਂ ਵਿਸ਼ੇ 'ਤੇ ਵੱਧ ਤੋਂ ਵੱਧ ਸੋਚੀਏ। ਧੰਨਵਾਦ ਦੋਸਤੋ।